ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਇਲੈਕਸ਼ਨ ਕੋਡ ਤਾਂ ਲੱਗਾ ਹੋਇਆ ਹੈ, ਪੂਰੀ ਸਖਤੀ ਹੈ, ਇਸ ਦੇ ਬਾਵਜੂਦ ਵੀ ਅ, ਜਿਹੜੇ ਸਮਗਲਰ ਨੇ ਜਾਂ ਸਮਾਜ ਵਿਰੋਧੀ ਅਨਸਰ ਇਹ ਬਾਜ਼ ਨਹੀਂ ਆਉਂਦੇ ਤੇ ਅ, ਜਿਹੜੀ ਪੁਲਿਸ ਹੈ ਇਹਨਾਂ ਦੇ ਉੱਪਰ ਵੀ ਲਗਾਤਾਰ ਸਖਤ ਕਾਰਵਾਈ ਕਰਦੀ ਰਹਿੰਦੀ ਹੈ। ਇੱਕ ਪਿਛਲਾ ਕੇਸ ਲੰਬਾ ਪੰਜ ਸੌ ਬੱਤੀ ਕਿਲੋ ਹੈਰੋਇਨ ਜਿਹੜੀ ਸੀ ਅ, ਬ- ਜਿਹੜੀ ਇੰਡੀਅਨ ਅਥਾਰਟੀਜ਼ ਨੇ ਫੜੀ ਸੀ, ਉਸ ਦੇ ਵਿੱਚ ਜਿਹੜੇ ਮੁਲਜ਼ਮ ਸ਼ਾਮਲ ਸੀ ਉਹ ਲਗਾਤਾਰ ਇਸ ਕਾਰਵਾਈਆਂ ਦੇ ਵਿੱਚ ਸ਼ਾਮਲ ਰਹੇ, ਪਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇਹਨਾਂ ਦੇ ਉੱਤੇ ਨਜ਼ਰ ਰੱਖੀ ਤੇ ਹਾਲ ਹੀ ਦੇ ਵਿੱਚ ਅ, ਦੋ ਸਮਗਲਰ ਗ੍ਰਿਫਤਾਰ ਕੀਤੇ ਗਏ ਨੇ। ਚਾਰ ਕਿਲੋ ਹੈਰੋਇਨ ਜੋ ਲਗਾ ਪਾਕਿਸਤਾਨ ਤੋਂ ਲਗਾਤਾਰ ਆਉਂਦੀ ਹੈ ਔਰ ਤਿੰਨ ਕਿਲੋ ਡਰੱਗ ਮਨੀ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਅ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਮੈਡਮ ਦਰਪਨ ਆਹਲੂਵਾਲੀਆ, ਤਾਂ ਇਹਨਾਂ ਦੀ ਅਗਵਾਈ ਦੇ ਵਿੱਚ ਟੀਮ ਨੇ ਇੱਕ ਵੱਡਾ ਆਪਰੇਸ਼ਨ ਕੀਤਾ ਹੈ। ਤੇ ਸਰ, ਦੋ ਜਿਹੜੇ ਸਮਗਲਰ ਫੜੇ ਨੇ, ਸਭ ਤੋਂ ਪਹਿਲਾਂ ਇਹਨਾਂ ਦੀ ਆਈਡੈਂਟੀਟੀ ਔਰ ਇਹ ਆਪਰੇਸ਼ਨ ਕਿਸ ਆਧਾਰ ਤੇ ਕੀਤਾ ਗਿਆ?
ਦੇਖੋ, ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਤੇ ਅਸੀਂ ਬੜੀ ਸਖਤ ਨਜ਼ਰ ਰੱਖੀ ਹੋਈ ਹੈ ਸਾਰੇ ਕ੍ਰਿਮੀਨਲ ਐਲੀਮੈਂਟਸ ਤੇ, ਸਪੈਸ਼ਲੀ ਡਰੱਗਸ ਫਰੰਟ ਦੇ ਉੱਤੇ ਵੀ। ਔਰ ਉਹਦੇ 'ਚ ਇਹ ਜਿਹੜਾ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਨੂੰ ਵੱਡੀ ਕਾਮਯਾਬੀ ਮਿਲੀ ਹੈ। ਇਹ ਇੱਕ ਇੰਟਰਨੈਸ਼ਨਲ ਡਰੱਗ ਕਾਰਟਲ ਸੀਗਾ, ਜਿਹਦੇ 'ਚ ਦੋ ਮੇਨ ਸਮਗਲਰ ਅਸੀਂ ਕਾਬੂ ਕਰਕੇ ਉਹਨਾਂ ਤੋਂ ਚਾਰ ਕਿਲੋ ਹੀਰੋਇਨ ਤੇ ਤਿੰਨ ਲੱਖ ਡਰੱਗ ਮਨੀ ਬਰਾਮਦ ਕੀਤੀ ਹੈ। ਬੇਸਿਕਲੀ ਇਹ ਜਿਹੜੇ ਦੋਨੋਂ ਸਮਗਲਰ ਨੇ, ਸਰਾਏ ਅਮਾਨਤ ਖਾਨ, ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਆ ਅਤੇ ਇਹ ਸਾਰਾ ਪਰਿਵਾਰਕ ਤੌਰ ਤੇ ਇਹ ਕਾਫੀ ਦੇਰ ਤੋਂ ਇਹ ਡਰੱਗ ਸਮਗਲਿੰਗ ਦੇ ਵਿੱਚ ਇਨਵੋਲਵਡ ਨੇ। ਇਹਦੇ ਜਿਹੜਾ ਦੋ ਹਜ਼ਾਰ ਉੱਨੀ ਦਾ ਆਈਸੀਪੀ ਅਟਾਰੀ ਦੇ ਉੱਤੇ ਅ, ਪੰਜ ਸੌ ਬੱਤੀ ਕਿਲੋ ਹੀਰੋਇਨ ਬਰਾਮਦ ਹੋਈ ਸੀ, ਜਿਸ 'ਚ ਰਣਜੀਤ ਏਲੀਅਸ ਚੀਤਾ ਮੇਨ ਅਕਿਊਜ਼ ਸੀ। ਉਹਦੇ ਚ ਗੁਰਪ੍ਰੀਤ ਏਲੀਅਸ ਗੋਪਾ, ਜੋ ਕਿ ਇਹ ਇਹ ਮੁਲਜ਼ਮ ਆਕਾਸ਼ਦੀਪ ਜਿਹੜਾ ਹੁਣ ਅਸੀਂ ਫੜਿਆ ਇਹਦਾ ਫਸਟ ਕਜ਼ਨ ਹੈ, ਉਹਨੂੰ ਵੀ ਅ, ਅ, ਅਸੀਂ ਇਹਦੇ ਚ ਨਾਮਜ਼ਦ ਕੀਤਾ, ਕਿਉਂਕਿ ਸਾਰੀ ਜਿਹੜੀ ਕਨਸਾਈਨਮੈਂਟ ਆ ਉਹੀ ਇਹਨੂੰ ਅ, ਚਲਾ ਰਿਹਾ ਸੀ, ਕਿੰਗ ਪਿਨ ਉਹੀ ਅੱਗੇ ਸਾਹਮਣੇ ਆਇਆ। ਇਹ ਦੋਨੋਂ ਮੁਲਜ਼ਮਾਂ ਦੇ ਖਿਲਾਫ ਅ, ਕੋਈ ਇੱਕ ਲੜਾਈ ਝਗੜਾ ਦਾ ਔਰ ਐਨਡੀਪੀਐਸ ਦੇ ਕੁਝ ਪੰਚਕੂਲੇ, ਕੁਝ ਪੰਜਾਬ ਦੇ ਵਿੱਚ ਮੁਕੱਦਮੇ ਦਰਜ ਨੇ। ਇਸ ਤੋਂ ਇਲਾਵਾ ਇੱਕ ਹਾਈਡ ਆਊਟ ਇਹਨਾਂ ਦਾ ਆਊਟ ਆਫ ਡਿਸਟ੍ਰਿਕਟ ਵੀ ਸਾਨੂੰ ਪਤਾ ਲੱਗਿਆ, ਜਿੱਥੇ ਸਾਡੀ ਪਾਰਟੀ ਜਾ ਕੇ ਉਹਨੂੰ ਸਾਰਾ ਚੈੱਕ ਕਰ ਰਹੀ ਹੈ ਔਰ ਇਹਨਾਂ ਨੇ ਉਹ ਇੱਕ ਆਪਣਾ ਬੜਾ ਸੇਫ ਹਾਊਸ ਟਾਈਪ ਬਣਾ ਕੇ ਰੱਖਿਆ ਹੋਇਆ ਸੀਗਾ, ਜੋ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ। ਔਰ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਰਿਕਵਰੀਜ਼ ਤੇ ਹੋਰ ਅਰੈਸਟ ਇਸ 'ਚ ਹੋਣਗੀਆਂ। ਔਰ ਇਹਦੇ ਨਾਲ ਕੀ ਹੈ ਕਿ ਪੂਰਾ ਇਹ ਨੈਟਵਰਕ ਜਿਹੜਾ ਸਮੈਸ਼ ਹੋ ਗਿਆ, ਕਿਉਂਕਿ ਅਕ੍ਰੋਸ ਦੀ ਬਾਰਡਰ ਜਿਹੜੀ ਡਰੋਨ ਡ੍ਰੌਪਿੰਗ ਨਾਲ ਇਹ ਸਾਰੀ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਸੀ।
ਤੇ ਸਰ, ਜਿਹੜੇ ਅ, ਚੀਤੇ ਦਾ ਇਹ ਕਜ਼ਨ ਜਿਹੜਾ ਦੱਸਿਆ ਤੁਸੀਂ ਗੋਪਾ, ਇਹ ਲਗਾਤਾਰ ਕੰਮ ਦੇ ਵਿੱਚ ਐਕਟਿਵ ਸੀਗਾ ਔਰ ਕੀ ਉਸ ਕੇਸ 'ਚ ਇਹਦੀ ਅਰੈਸਟ ਹੋਈ ਸੀਗੀ?
ਨਹੀਂ, ਅਜੇ ਤੱਕ ਇਹੀ ਪਤਾ ਲੱਗਿਆ, ਕਿਉਂਕਿ ਕੇਸ ਐਨਆਈਏ ਇਨਵੈਸਟੀਗੇਟ ਕਰ ਰਹੀ ਹੈ, ਉਹਦਾ ਅਜੇ ਇਹੀ ਪਤਾ ਲੱਗਿਆ ਵੀ ਸ਼ਾਇਦ ਫੜਿਆ ਨਹੀਂ ਗਿਆ ਸੀਗਾ ਇਹ ਗੁਰਪ੍ਰੀਤ ਏਲੀਅਸ ਗੋਪਾ।
ਤਾਂ ਇਹ ਵੀ ਇੱਕ ਵੱਡੀ ਕਾਮਯਾਬੀ ਮੰਨੀ ਜਾ ਸਕਦੀ ਕਿਉਂਕਿ ਉਹ ਕੇਸ।
ਹਾਂਜੀ ਹਾਂਜੀ ਉਹ ਵੀ ਸਾਰਾ ਉਹਨਾਂ ਨਾਲ ਤਾਲਮੇਲ ਕਰਾਂਗੇ ਅਸੀਂ ਸੈਂਟਰਲ ਏਜੰਸੀਜ਼ ਨਾਲ।
ਸਰ, ਇਸ ਕੇਸ ਦਾ ਕੋਈ ਉਸ ਕੇਸ ਦੇ ਨਾਲ ਹੋਰ ਵੀ ਲਿੰਕ ਹੈ? ਇਹ- ਇੱਕ ਤੇ ਇਹ ਗੋਪੇ ਦੇ ਥਰੂ ਹੋ ਗਿਆ ਲਿੰਕ, ਕੋਈ ਹੋਰ ਵੀ ਇਨਵੈਸਟੀਗੇਸ਼ਨ, ਜਿਵੇਂ ਮਲੇਸ਼ੀਆ ਦਾ ਵੀ ਜ਼ਿਕਰ ਆ ਰਿਹਾ, ਕੋਈ ਉਸ ਪਾਸੇ ਕੋਈ ਗੱਲ ਗਈ?
ਦੇਖੋ, ਆਮ ਲੋਕਾਂ ਦੇ ਵਿੱਚ ਇਹ ਧਾਰਨਾ ਸੀਗੀ ਕਿ ਸ਼ਾਇਦ ਇਹ ਬਾਹਰ ਚਲਾ ਗਿਆ, ਬਟ ਬਹੁਤ ਸਾਰੇ ਇਹੋ ਜਿਹੇ ਸਮਗਲਰ ਹੁੰਦੇ ਨੇ, ਨੋਟੋਰੀਅਸ ਕ੍ਰਿਮੀਨਲਸ ਹੁੰਦੇ, ਜਿਹੜੇ ਜਾਣ ਕੇ ਵੀ ਇਹ ਗੱਲ ਫੈਲਾ ਦਿੰਦੇ ਨੇ ਜਾਂ ਆਪਣਾ ਆਪ ਨੂੰ ਸ਼ੋਅ ਕਰਦੇ। ਅੱਜ ਕੱਲ੍ਹ ਵਰਚੁਅਲ ਨੰਬਰਸ ਬਹੁਤ ਯੂਜ਼ ਕਰ ਰਹੇ ਨੇ ਕ੍ਰਿਮੀਨਲਸ। ਸੋ ਉਹ ਗੱਲਾਂ ਸਾਰੀਆਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹਨੂੰ ਆਪਾਂ ਸਾਰਾ ਥੋਰੋਲੀ ਇਨਵੈਸਟੀਗੇਟ ਔਰ ਡੀਪਲੀ ਕਰਾਂਗੇ।
ਸਰ, ਜਿਹੜਾ ਪਾਕਿਸਤਾਨ ਦੇ ਵਿੱਚ ਇਹਨਾਂ ਦੇ ਬੈਠੇ ਨੇ ਇਹਨਾਂ ਦੇ ਹੈਂਡਲਰ, ਉਹਨਾਂ ਬਾਰੇ ਕੁਝ ਪਤਾ ਲੱਗਾ ਹੋਵੇ ਜਾਂ ਅ, ਪਿਛਲੇ ਸਮੇਂ 'ਚ ਕਦੋਂ ਕਿਤੇ ਐਕਟਿਵ ਸੀ ਇਹਨਾਂ ਦੇ ਨਾਲ, ਔਰ ਇੱਕ ਅ, ਜਿਹੜਾ ਐਪ ਤੁਸੀਂ ਫਿਰ ਜੰਗੀ ਐਪ ਸ਼ਾਇਦ ਅ, ਉਸ ਦੇ ਰਾਹੀਂ ਵੀ ਇਹਨਾਂ ਨਾਲ ਸੰਪਰਕ 'ਚ ਸੀਗੇ?
ਦੇਖੋ, ਇਹ ਪਾਕ ਸਮਗਲਰਸ ਨਾਲ ਤਾਂ ਡਾਇਰੈਕਟ ਇਨਵੋਲਵਮੈਂਟ ਹੈਗੀ, ਉਹ ਸਾਰਾ ਅਸੀਂ ਇੱਕ ਟੈਕਨੀਕਲ ਉਹਦੀ ਇਨਵੈਸਟੀਗੇਸ਼ਨ ਅਲੱਗ ਹੋਏਗੀ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਅਸੀਂ ਅਲੱਗ ਕਰਾਂਗੇ। ਪ੍ਰਾਪਰਟੀਆਂ ਦਾ ਵੇਰਵਾ ਵੀ ਕਢਾਇਆ ਜਾਵੇਗਾ, ਕਿਉਂਕਿ ਸਾਡੇ ਡਿਸਟ੍ਰਿਕਟ ਦੇ ਰਹਿਣ ਵਾਲੇ ਨਹੀਂ ਹੈਗੇ ਔਰ ਇਹ ਤਰਨਤਾਰਨ 'ਚ ਹੀ ਉੱਧਰ ਏਰੀਏ 'ਚ ਐਕਟਿਵ ਸੀ ਔਰ ਇੰਟਰਨੈਸ਼ਨਲ ਬਾਰਡਰ ਤੋਂ ਉੱਥੋਂ ਹੀ ਇਹ ਸਾਰਾ ਖੇਪਾਂ ਵਗੈਰਾ ਮੰਗਵਾਉਂਦੇ ਸੀ। ਤੇ ਇਹਦੇ 'ਚ ਜਿੰਨੀ ਵੀ ਜੋ ਵੀ ਐਪ ਵਗੈਰਾ ਹੈ ਸਾਰੀ ਉਹਦੀ ਟੈ- ਅਸੀਂ ਫੋਰੈਂਸਿਕ ਵੀ ਕਰਾਵਾਂਗੇ ਔਰ ਸਾਰਾ ਇਹਨੂੰ ਟੈਕਨੀਕਲੀ ਵੀ ਇਨਵੈਸਟੀਗੇਟ ਕਰਾਂਗੇ।
ਸਰ, ਆਖਰੀ ਸਵਾਲ ਹੈ, ਇਹ ਡਰੋਨ ਜਿਹੜੇ ਜਿਹੜੀ ਇਹ ਹੁਣ ਕੰਸਾਈਨਮੈਂਟ ਮੰਗਾਈ ਸੀ, ਇਹ ਰੀਸੈਂਟਲੀ ਆਈ ਸੀ ਕਿ ਜਾਂ ਅ, ਲਗਾਤਾਰ ਇਹ ਮੰਗਾਉਂਦੇ ਰਹੇ ਸੀ, ਇਹਦੇ- ਇਹਨੂੰ ਡਿਲੀਵਰ ਕਰਦੇ ਰਹੇ ਪਏ ਸੀਗੇ, ਇਸ ਬਾਰੇ ਕੋਈ ਲੱਗਾ ਪਤਾ?
ਦੇਖੋ, ਇਹੀ ਪਤਾ ਲੱਗਿਆ ਵੀ ਇਹ ਐਕਟਿਵ ਤਾਂ ਸੀਗੇ ਹੀ, ਸਪੈਸ਼ਲੀ ਤਰਨਤਾਰਨ ਏਰੀਏ 'ਚ, ਤੋਂ ਉਹਨੂੰ ਅਸੀਂ ਸਾਰਾ ਇੱਕ ਵਾਰ ਥੋਰੋਲੀ ਇਨਵੈਸਟੀਗੇਟ ਕਰਾਂਗੇ। ਹੁਣ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ ਲੰਬਾ ਔਰ ਉਸੇ ਮੁਤਾਬਕ ਹੀ ਅਗਲੀ ਇਨਵੈਸਟੀਗੇਸ਼ਨ ਜਿਹੜੀ ਉਹ ਔਨ ਰਿਕਾਰਡ ਹੈ।
ਡਰੱਗ ਮਨੀ ਦਾ ਪਤਾ ਲੱਗਾ, ਡਰੱਗ ਮਨੀ ਕਿਸ ਪਰਪਸ ਲਈ ਯੂਜ਼ ਕਰਨੀ ਸੀ ਜਾਂ ਵੇਚ ਕੇ ਆਏ ਸੀਗੇ?
ਨਹੀਂ, ਉਹ ਤਾਂ ਦੇਖੋ, ਡਰੱਗ ਮਨੀ ਤਾਂ ਬੇਸਿਕਲੀ ਇਹ ਅ, ਆਪਾਂ ਇਹ ਸਮਝਦੇ ਹਾਂ ਵੀ ਇਹਨਾਂ ਨੇ ਅੱਗੇ ਰਿਸੀਵਰਸ ਤੋਂ ਅ, ਜਿੱਥੋਂ ਅੱਗਿਓਂ ਲੈਂਦੇ ਆ ਬਾਰਡਰ ਵਗੈਰਾ ਤੋਂ, ਉਹਨਾਂ ਵਾਸਤੇ ਇਹਨਾਂ ਕੋਲ ਡਰੱਗ ਮਨੀ ਹੁੰਦੀ ਹੈ, ਉਹਦੀ ਖਰੀਦੋ ਫਰੋਖਤ ਤੇ ਅੱਗੇ ਅ, ਜਿਹੜੀ ਵਿਕਰੀ ਹੈ ਉਹ ਚੱਲਦੀ ਰਹਿੰਦੀ ਹੈ।
ਹੋਰ ਸਰ, ਗ੍ਰਿਫਤਾਰੀਆਂ ਜਿਹੜੀਆਂ ਇਸ ਮਾਮਲੇ ਦੇ ਵਿੱਚ ਹੋ ਸਕਦੀਆਂ ਜੀ?
ਬਿਲਕੁਲ ਬਿਲਕੁਲ ਜੀ, ਗ੍ਰਿਫਤਾਰੀਆਂ ਵੀ, ਰਿਕਵਰੀਆਂ ਵੀ।
ਪਰ ਕੋਈ ਵੈਪਨ ਤਾਂ ਨਹੀਂ ਮੰਗਵਾਇਆ, ਕੋਈ ਪੁੱਛਗਿੱਛ ਆਇਆ ਹੋਵੇ?
ਵੈਪਨ ਵਾਲੀ ਗੱਲ ਅਜੇ ਨਹੀਂ ਸਾਹਮਣੇ।
Thank you sir, thank you. Amritsar police ਦੇ ਕਮਿਸ਼ਨਰੇਟ ਪੁਲਿਸ ਦੇ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ। ਤਾਂ ਵੱਡੀ ਕਾਮਯਾਬੀ ਜਿਹੜੀ ਹੈ ਪੁਲਿਸ ਨੇ ਹਾਸਲ ਕੀਤੀ ਹੈ ਔਰ ਅਗਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।